ਇੱਥੋਂ ਤੱਕ।
ਕਿ ਆਖਰੀ ਦਿਨਾਂ 'ਚ ਇਹਦੇ ਨਾਲ ਮਨਾ ਮਨੂ ਲਈਏ ਚਾਰ ਗੱਲਾਂ।
ਮੈਂ ਗੱਡੀ 'ਚ ਬਹਾ ਕੇ ਲੈ ਜਾਣੀਆਂ ਵਾ। ਵੇਖ ਲੈ ਘਰੇ ਕਿੱਡੇ ਕਿੱਡੇ ਬਾਹੂ ਬਾਹੂ ਆ, ਉਹਨਾਂ ਕੋ ਛੱਡ ਦੇਣਾ ਤੁਹਾਨੂੰ। ਨਹੀਂ ਤੇ ਆ ਗਏ ਤੁਹਾਡੇ ਵੱਲ ਨੂੰ। ਭੱਜ। ਛੱਲੀਆਂ ਦੋ ਦੋ ਲੱਗੀਆਂ ਜੇ। ਥੋੜਾ ਜਿਹਾ ਕਹਿੰਦਾ ਚਾਹ ਕਢਾ ਲਓ ਤੇ ਚਾਹ ਹੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਵੀ ਮੱਕੀ ਆਪਣੀ ਫੁੱਲ ਤਿਆਰ ਹੋਈ ਜਾਂਦੀ ਹੈ। ਛੱਲੀਆਂ ਦੋ ਦੋ ਲੱਗੀਆਂ ਜੇ ਇੱਕ ਇੱਕ ਟਾਂਡੇ ਨੂੰ। ਹੈਂ, ਕਿਆ ਬਾਤ ਹੈ। ਹੂੰ, ਇੱਧਰ ਵੇਖ, ਦੋ ਦੋ ਛੱਲੀਆਂ ਮੈਂ ਜੇ ਇੱਕ ਇੱਕ ਟਾਂਡੇ ਨੂੰ। ਅੱਛੀ ਗਰੋਥ ਚ ਆ।
ਨਹੀਂ, ਕਿਵੇਂ ਕਿਵੇਂ ਕੀ ਆਂਦਾ Guggu?
ਆਪਾਂ ਢਿੱਡ ਭਰਨ ਨੂੰ ਜਾ ਰਹੇ ਸੀ, ਸਵਾਦ ਨੂੰ ਥੋੜੀ।
ਕਿਵੇਂ ਕਲਾ
ਕਹਿੰਦਾ ਆਪਦੇ ਜਿਹੜੀ ਚਾਹ ਕੱਢਣ ਲੱਗਾ, ਕਹਿੰਦਾ ਮੇਰੇ ਤੋਂ
ਜੇ ਉੱਤੇ ਵੇਟ ਵੁੱਟ ਲੱਗਦੀ ਹੁੰਦੀ ਉਹ ਵੀ ਪਾ ਦੇਣੀ ਸੀ।
ਥੋੜਾ ਜਿਹਾ ਕਹਿੰਦਾ ਚਾਹ ਕਢਾ ਲਓ ਤੇ ਚਾਹ ਇੱਧਰ ਵੀ ਠੱਲ ਖਿਲਾਫ ਬੋਲੀ।
ਚਾਹ ਇਧਰ ਵੀ ਬੋਲ ਹੀ ਪਈ ਆ।
ਕਹਿੰਦਾ ਮੈਂ ਰੋਟੀ ਖਾਣੀ, ਤੈਨੂੰ ਇਹ ਤੋਂ ਬਾਅਦ ਭੁੱਖ ਲੱਗ ਜੂਗੀ।
ਨਾ ਪੀਣੀ ਨਹੀਂ ਇੰਨੀ ਚਾਹ।
ਮਾੜੀ ਮਾੜੀ ਹੁੰਦੀ ਹੈ। ਇਹਦੇ ਆ ਉਂਗਲ ਤੇ ਨਾ ਕੋਈ ਇੱਕ ਨਾ ਗੰਢ ਜੀ ਬਣ ਗਈ ਤੇ ਹੁਣ ਕਿੱਥੋਂ ਤੇ ਪੀੜ ਨਿਕਲਦੀ? ਇੱਥੋਂ ਤਾਈਂ।
ਐਵੇਂ ਇੱਥੋਂ ਤੱਕ ਨਿਕਲਦੀ ਆ ਵੇ, ਕਿਤੋਂ ਵੀ ਨਿਕਲਦੀ,
ਕਿੱਥੋਂ ਤੱਕ ਨਿਕਲਦੀ? ਲੈ ਹੁਣ ਤੁਹਾਡੇ ਕੋਲ ਮੰਨਿਆ ਨਾ ਇਹ। ਕਿੱਥੋਂ ਤੱਕ ਨਿਕਲਦੀ ਪੀੜ?
ਕਿਤੋਂ ਨਹੀਂ ਨਿਕਲਦੀ।
ਸੱਚੀ ਨਿਕਲਦੀ? ਕੋਈ ਦੱਸੋ ਇਹਦਾ ਕੋਈ ਹੱਲ ਹੈ ਕਿ ਆਖਰੀ ਦਿਨਾਂ 'ਚ ਇਹਦੇ ਨਾਲ ਮਨਾ ਮਨੂ ਲਈਏ, ਚਾਰ ਗੱਲਾਂ ਬਾਤਾਂ ਕਰ ਲਈਏ।
ਇੱਥੋਂ ਤੱਕ।
ਜੋ ਵੀ ਟਾਈਮ ਬੀਤਿਆ ਚੰਗਾ ਸੀ ਵੀਰ ਮੇਰਾ, ਬੜਾ ਚੰਗਾ ਬੰਦਾ ਤੂੰ, ਮਾਪਿਆਂ ਦਾ ਲਾਡਲਾ ਪੁੱਤ। ਸੰਧੂ ਵਿਖਾ ਆਪਦਾ, ਮਾਪਿਆਂ ਦਾ ਸੰਧੂ ਪੁੱਤ ਵਿਖਾ।
ਚਿੱਕੜ ਚ ਤੁਰੀਆਂ ਫਿਰਦੀਆਂ ਤੁਸੀਂ ਹੈਂ? ਕਿੱਧਰ ਕਿੱਥੋਂ ਜਾਣਾ ਸੀ ਤੇ ਇੱਧਰ ਕੀ ਕਰਨ ਆਈਆਂ ਸੀ ਹੈਂ? ਜ਼ਿਆਦਾ ਲਿਬੜਦੀਆਂ ਤੁਸੀਂ ਚਿੱਕੜ ਚ ਦੋਵੇਂ ਜਾਣੀਆਂ। ਮੈਂ ਗੱਡੀ 'ਚ ਬਹਾ ਕੇ ਲੈ ਜਾਣੀਆਂ ਵਾ। ਵੇਖ ਲੈ ਘਰੇ ਕਿੱਡੇ ਕਿੱਡੇ ਬਾਹੂ ਬਾਹੂ ਆ, ਉਹਨਾਂ ਕੋ ਛੱਡ ਦੇਣਾ ਤੁਹਾਨੂੰ। ਦੋ ਨਹੀਂ ਹੁਣ ਜਾਂਦੀਆਂ ਨਾ ਸਹੀ ਰਾਹ ਥਾਣੀ। ਆਹੋ, ਪਹਿਲਾਂ ਕਿਉਂ ਨਹੀਂ ਸਹੀ ਰਾਹ ਥਾਣੀ ਗਈਆਂ? ਇੱਥੋਂ ਗਿਆ ਸੀ ਤੇ ਇੱਥੇ ਹੀ ਜਾਣਾ ਸੀ ਵਾਪਸ ਵੀ ਫਿਰ। ਹਾਂ, ਹੁਣ ਸਹੀ ਭਾਜੋ ਫਿਰ ਘਰੇ, ਮੈਂ ਨਹੀਂ ਤੇ ਆ ਗਏ ਤੁਹਾਡੇ ਵੱਲ ਨੂੰ। ਭੱਜ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।